ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਬੇਨਤੀ ਹੈ ਕਿ ਆਹ ਬੱਚੀ ਦੀ ਫੋਟੋ ਧਿਆਨ ਨਾਲ ਦੇਖੋ ਜੀ। ਇਹ ਬੱਚੀ ਹੈ ਜੀ, ਬੱਚੀ ਦਾ ਨਾਮ ਹੈ ਸੁਖਮਨਪ੍ਰੀਤ ਕੌਰ ਤੇ ਇਹ ਬੱਚੀ ਪਿੰਡ ਡੱਲੇਵਾਲਾ ਫਰੀਦਕੋਟ ਦੀ ਰਹਿਣ ਵਾਲੀ ਹੈ। ਗੁਰੂ ਘਰ ਦੇ ਸੇਵਾਦਾਰ ਨੇ ਜੀ ਭਾਈ ਜਸਪਿੰਦਰ ਸਿੰਘ ਜੀ, ਉਹਨਾਂ ਦੀ ਸੁਪੁੱਤਰੀ ਹੈ ਜੀ। ਇਹ ਇਹ ਪੋਸਟ ਪਾਈ ਹੈ ਜਥੇਦਾਰ ਬਲਜੀਤ ਸਿੰਘ ਦਾਦੂਵਾਲ ਜੀ ਨੇ। ਉਹਨਾਂ ਨੇ ਬੇਨਤੀ ਕੀਤੀ ਕਿ ਜਿਹੜੀ ਬੱਚੀ ਹੈ ਇਹ ਪੜ੍ਹਾਈ ਦੀ ਪਰੇਸ਼ਾਨੀ ਕਰਕੇ ਉਨੱਤੀ ਅਪ੍ਰੈਲ ਨੂੰ ਘਰੋਂ ਚਲੀ ਗਈ ਸੀ, ਜਿਹਦਾ ਅਜੇ ਤੱਕ ਕੋਈ ਵੀ ਅਤਾ ਪਤਾ ਨਹੀਂ ਲੱਗਿਆ। ਅੱਜ ਤਾਰੀਖ ਹੈਗੀ ਹੈ ਜੀ ਤਿੰਨ ਮਈ ਦੋ ਹਜ਼ਾਰ ਚੌਵੀ ਤੇ ਸਵੇਰ ਦੇ ਦਸ ਵਜੇ ਮੈਂ ਇਸ ਵੀਡੀਓ ਨੂੰ ਸ਼ੂਟ ਕਰ ਰਿਹਾ ਜੀ ਤੇ ਇਹ ਜਾਣਕਾਰੀ ਆਪ ਜੀ ਨਾਲ ਸਾਂਝੀ ਕਰ ਰਿਹਾ। ਜੇ ਕਿਸੇ ਨੂੰ ਵੀ ਇਸ ਬੱਚੀ ਦੇ ਬਾਰੇ ਕੋਈ ਪਤਾ ਲੱਗਦਾ ਹੈ ਤਾਂ ਹੇਠ ਦਿੱਤੇ ਨੰਬਰ ਤੇ ਸੰਪਰਕ ਕਰਨਾ ਹੈ। ਭਾਈ ਜਸਪਿੰਦਰ ਸਿੰਘ ਡੱਲੇਵਾਲਾ ਜੀ ਦਾ ਨੰਬਰ ਹੈ nine eight zero double three two one four five one, nine eight zero double three two one four five one ਇਹ ਨੰਬਰ ਹੈ ਜੀ ਤੇ ਇਸ ਨੰਬਰ ਤੇ ਸੰਪਰਕ ਕਰਕੇ ਜ਼ਰੂਰ ਦੱਸਿਓ। ਤੇ ਜੇ ਇਹ ਬੱਚੀ ਆਪ ਇਸ ਵੀਡੀਓ ਨੂੰ ਦੇਖ ਰਹੀ ਹੈ ਤਾਂ ਉਸ ਬੱਚੀ ਨੂੰ ਵੀ ਬੇਨਤੀ ਹੈ ਕਿ ਬੇਟਾ ਤੁਸੀਂ ਘਰ ਆ ਜਾਓ, ਤੁਹਾਡੇ ਪਰਿਵਾਰ ਵਾਲੇ ਤੁਹਾਡੀ ਉਡੀਕ ਕਰ ਰਹੇ ਨੇ ਤੇ ਜੋ ਵੀ ਤੁਹਾਡੀ ਪਰੇਸ਼ਾਨੀ ਹੈ, ਜੋ ਵੀ ਤੁਹਾਨੂੰ ਲੱਗਦਾ ਹੈ ਨਾ, ਪੜ੍ਹਾਈ ਕਰਨੀ ਹੈ, ਜੋ ਵੀ ਆ, ਤਾਂ ਪੂਰੀ, ਕਿਉਂਕਿ ਜਾਣਕਾਰੀ ਸਾਡੇ ਕੋਲ ਵੀ ਨਹੀਂ ਹੈ, ਜਿੰਨੀ ਕਿ ਪੋਸਟ ਆਈ ਇਹਦੇ ਮੁਤਾਬਿਕ ਇਹੀ ਪਤਾ ਲੱਗਿਆ ਕਿ ਕੋਈ ਪੜ੍ਹਾਈ ਦੀ ਕੋਈ ਪ੍ਰੋਬਲਮ ਸੀਗੀ।
ਜੀ। ਹੂੰ।
ਦੇਖੋ ਦੇਖਿਆ ਹੈ ਕਿ ਆਪਣੀ ਪੜ੍ਹਾਈ ਦੀ ਪਰੇਸ਼ਾਨੀ ਕਰਕੇ ਕੋਈ ਪੜ੍ਹਾਈ ਦੀ ਪ੍ਰੋਬਲਮ ਸੀਗੀ ਜਿਹਦੇ ਕਰਕੇ ਬੱਚੀ ਇਹ ਚਲੀ ਗਈ।
ਜੀ।
ਤੋ ਗੁਰਸਿੱਖ ਬੱਚੀ ਹੈ, ਦੇਖੋ ਕੇਸੀ ਸਜਾਈ ਹੋਈ ਹੈ ਸਰ ਤੇ, ਸਿਆਣੀ ਬੱਚੀ ਬਹੁਤ ਜ਼ਿਆਦਾ। ਤੁਹਾਡੀ ਜੋ ਵੀ ਪ੍ਰੋਬਲਮ ਹੋਏਗੀ ਬੇਟਾ ਉਹਨੂੰ ਠੀਕ ਕੀਤਾ ਜਾਏਗਾ। ਤੇ ਹੋਰਾਂ ਵੀਰਾਂ ਭੈਣਾਂ ਨੂੰ ਵੀ ਬੇਨਤੀ ਹੈ ਕਿ ਅਗਰ ਘਰ ਦੇ ਵਿੱਚ ਕੋਈ ਵੀ ਪਰੇਸ਼ਾਨੀ ਹੁੰਦੀ ਹੈ, ਕਦੀ ਵੀ ਇਹੋ ਜਿਹਾ ਸਟੈਪ ਨਾ ਚੱਕੋ ਵੀ ਘਰੋਂ ਚਲੇ ਜਾਓ, ਕਿਉਂਕਿ ਅੱਜ ਕੱਲ੍ਹ ਦੇਖੋ ਸਮਾਂ ਬਹੁਤ ਮਾੜਾ ਹੈ, ਹੈ ਨਾ ਜੀ, ਕੋਈ ਪਤਾ ਨਹੀਂ ਲੱਗਦਾ ਕਿੱਥੇ ਕੀ ਭਾਣਾ ਵਾਪਰ ਜੇ।
ਜੀ। ਹਾਂਜੀ। ਬਹੁਤ ਮਾੜਾ ਜੀ।
ਇਸ ਕਰਕੇ ਬੇਨਤੀ ਹੈ ਕਿ ਪਰਿਵਾਰ ਦੇ ਨਾਲ ਆਪਣੀ ਪ੍ਰੋਬਲਮ ਜਿਹੜੀ ਹੈ ਉਹ ਸਾਂਝੀ ਕਰੋ।
ਕਿਉਂਕਿ ਇੱਕ ਤੁਹਾਡੇ ਪੇਰੈਂਟਸ ਹੀ ਹੁੰਦੇ ਨੇ ਜਿਹੜੇ ਤੁਹਾਡੇ ਸਭ ਤੋਂ ਜ਼ਿਆਦਾ ਕਲੋਜ਼ ਹੁੰਦੇ ਨੇਗੇ।
ਬਿਲਕੁਲ ਜੀ।
ਬਹੁਤ ਘੱਟ ਫੈਮਿਲੀਜ਼ 'ਚ ਹੁੰਦੇ ਨੇ ਜਿਨ੍ਹਾਂ ਦੇ ਕਿ ਪੇਰੈਂਟਸ ਕਲੋਜ਼ ਨਹੀਂ ਹੁੰਦੇ ਜਾਂ ਫਿਰ ਸੁਣਦੇ ਨਹੀਂ ਹੈਗੇ।
ਹੂੰ
ਮੋਸਟਲੀ ਆਪਾਂ ਆਪਣੇ ਪੇਰੈਂਟਸ ਨਾਲ ਹਰ ਗੱਲ ਸ਼ੇਅਰ ਕਰ ਸਕਦੇ ਹੈਗੇ।
ਬਿਲਕੁਲ
ਸੋ ਕੋਈ ਵੀ ਸਟੈਪ ਚੱਕਣ ਤੋਂ ਪਹਿਲੇ, ਕੁਝ ਵੀ ਕਰਨ ਤੋਂ ਪਹਿਲਾਂ ਪਲੀਜ਼ ਇੱਕ ਵਾਰ ਆਪਣੇ ਪੇਰੈਂਟਸ ਬਾਰੇ ਜ਼ਰੂਰ ਸੋਚਿਆ ਕਰੋ ਤੁਸੀਂ, ਕਿਉਂਕਿ ਉਹਨਾਂ ਨੇ ਤੁਹਾਨੂੰ ਪੜ੍ਹਾਇਆ ਲਿਖਾਇਆ, ਇੰਨਾ ਵੱਡਾ ਕਰਿਆ ਹੈਗਾ।
ਬਿਲਕੁਲ ਬਿਲਕੁਲ
ਸੋ ਥੋੜ੍ਹਾ ਜਿਹਾ ਉਹਨਾਂ ਬਾਰੇ ਵੀ ਸੋਚ ਕੇ ਚੱਲਿਆ ਕਰੋ।
ਜ਼ਰੂਰ ਜ਼ਰੂਰ। ਮੇਰੀ ਹਰ ਇੱਕ ਵੀਰ ਭੈਣ ਨੂੰ ਬੇਨਤੀ ਹੈ, ਕੋਈ ਵੀ ਇਹੋ ਜਿਹਾ ਸਟੈਪ ਚੱਕਣ ਤੋਂ ਪਹਿਲਾਂ ਸਭ ਤੋਂ ਪਹਿਲਾਂ ਆਪਣੇ ਪਰਿਵਾਰ ਵੱਲ ਦੇਖੋ। ਦੂਜੀ ਬੇਨਤੀ ਇਹ ਹੈ ਕਿ ਅਗਰ ਪਰਿਵਾਰ ਕਿਸੇ ਵਜ੍ਹਾ ਤੋਂ ਕੋਈ ਪ੍ਰੋਬਲਮ ਆ ਰਹੀ ਹੈ ਕਿ ਪਰਿਵਾਰ ਨਹੀਂ ਗੱਲ ਸੁਣਦਾ, ਤੁਸੀਂ ਕੁਛ ਹੈ ਨਾ, ਦੇਖੋ ਪੂਰੀ ਜਾਣਕਾਰੀ, ਮੈਂ ਇਸ ਬੱਚੀ ਦੀ ਗੱਲ ਨਹੀਂ ਕਰ ਰਿਹਾ ਕਿ ਤੁਸੀਂ ਸੋਚੋ ਕਿ ਇਸ ਬੱਚੀ ਇਕੱਲੀ ਦੀ ਗੱਲ ਕਰਦਾ, ਮੈਂ ਆਲ ਓਵਰ ਸਾਰੀ ਗੱਲ ਕਰ ਰਿਹਾ।
ਹਾਂਜੀ। ਜੀ।
ਜੇ ਕਿਤੇ ਕੋਈ ਵੀ ਪਰੇਸ਼ਾਨੀ ਵਗੈਰਾ ਆਉਂਦੀ ਹੈ ਤਾਂ ਇਸ ਗੱਲ ਦਾ ਆਪਾਂ ਨੇ ਧਿਆਨ ਰੱਖਣਾ ਹੈ, ਆਪਣੇ ਪਰਿਵਾਰ ਦੇ ਨਾਲ ਪਿਆਰ ਨਾਲ ਬਹਿ ਕੇ ਗੱਲ ਕਰਨੀ ਹੈ ਕਿ ਦੇਖੋ ਜੀ ਮੈਨੂੰ ਆਹ ਪਰੇਸ਼ਾਨੀ ਹੈ, ਆਪਾਂ ਇਹਨੂੰ ਠੀਕ ਕਰੀਏ।
ਹੂੰ। ਜੀ।
ਔਰ ਉਹਦੇ ਬਾਅਦ ਆਪਣੇ ਰਿਸ਼ਤੇਦਾਰਾਂ ਨਾਲ ਵੀ ਗੱਲ ਕਰਨੀ ਹੈ ਕਿ
ਕਿਉਂਕਿ ਇੱਦਾਂ ਹੁੰਦਾ ਕਈ ਵਾਰ ਪੇਰੈਂਟਸ ਨਹੀਂ ਸੁਣਦੇ, ਬਟ ਕੋਈ ਆਪਣਾ ਰਿਸ਼ਤੇਦਾਰ ਹੁੰਦਾ ਜੋ ਕਿ ਆਪਣੇ ਬਹੁਤ ਕਲੋਜ਼ ਹੁੰਦਾ ਅਤੇ ਅੱਗੇ ਉਹਨਾਂ ਦੀ ਗੱਲ ਆਪਣੇ ਪੇਰੈਂਟਸ ਸੁਣਦੇ ਨੇਗੇ।
ਹੂੰ ਜੀ
ਸੋ ਉਹਨਾਂ ਨਾਲ ਵੀ ਕੰਟੈਕਟ ਕਰਨ ਦੀ ਕੋਸ਼ਿਸ਼ ਕਰਿਆ ਕਰੋ।
ਉਹਨਾਂ ਨਾਲ ਕੰਟੈਕਟ ਕਰਨ ਦੀ ਕੋਸ਼ਿਸ਼ ਕਰੋ ਬੜੇ ਪਿਆਰ ਨਾਲ। ਦੇਖੋ ਆਪਾਂ ਨੇ ਲੜਨਾ ਨਹੀਂ ਪੇਰੈਂਟਸ ਨਾਲ, ਬੜੇ ਪਿਆਰ ਨਾਲ ਆਪਣੀ ਗੱਲ ਨੂੰ ਸਮਝਾਓ ਕਿ ਹਾਂਜੀ ਇੱਦਾਂ ਇਹ ਸਾਰਾ ਕੁਝ ਹੈ।
ਹੂੰ।
ਔਰ ਅਗਰ ਤੁਸੀਂ ਕੋਈ ਸਟੈਪ ਚੱਕ ਵੀ ਰਹੇ ਹੋ, ਮੰਨ ਲਓ ਮੰਨ ਲਓ ਤੁਸੀਂ ਕਿਤੇ ਜਾ ਵੀ ਰਹੇ ਹੋ, ਅਗਰ ਰੱਬ ਨਾ ਕਰੇ ਕੋਈ ਇਹੋ ਜਿਹੀ ਨੌਬਤ ਆ ਗਈ, ਪਹਿਲੀ ਗੱਲ ਤਾਂ ਨਾ ਆਵੇ ਵਧੀਆ ਗੱਲ ਹੈ, ਲੇਕਿਨ ਜੇ ਆ ਵੀ ਗਈ ਨਾ ਤਾਂ ਘਰ ਦਾ ਕੋਈ ਨਾ ਕੋਈ ਇੱਕ ਜੀਅ ਤਾਂ ਇਹੋ ਜਿਹਾ ਹੁੰਦੀ ਹੈ ਜਿਹਦੇ ਨਾਲ ਆਪਣੀ ਬਣਦੀ ਹੁੰਦੀ ਹੈ, ਤਾਂ ਉਹਦੇ ਤੱਕ ਇਹ ਜਾਣਕਾਰੀ ਪਹੁੰਚਾ ਦਿਓ ਕਿ ਭਾਈ ਮੈਨੂੰ ਆਹ ਪ੍ਰੋਬਲਮ ਹੈ ਘਰ ਦੇ ਵਿੱਚ, ਮੈਂ ਇੱਥੇ ਜਾ ਰਹੀ ਹਾਂ ਜਾਂ ਇੱਥੇ ਜਾ ਰਿਹਾ, ਠੀਕ ਹੈ ਜੀ, ਅਤੇ ਮੇਰੇ ਨਾਲ ਸੰਪਰਕ ਜੇ ਤੁਸੀਂ ਕਰਨਾ ਚਾਹੋ, ਮੇਰੇ ਨਾਲ ਕਰ ਸਕਦੇ ਹੋ।
ਜੀ। ਹੂੰ। ਹਾਂਜੀ। ਬਿਲਕੁਲ ਜੀ। ਹੂੰ।
ਮੈਂ ਆਪਣੇ ਪੇਰੈਂਟਸ ਤੋਂ ਨਾਰਾਜ਼ ਹਾਂ, ਐਗਜ਼ਾਮਪਲ ਐਗਜ਼ਾਮਪਲ ਦੇ ਰਿਹਾ ਕਿ ਮੰਨ ਲਓ ਪੇਰੈਂਟਸ ਤੋਂ ਨਾਰਾਜ਼ ਹੋ, ਰਿਸ਼ਤੇਦਾਰ ਦਾ ਕੋਈ ਤਾਂ ਹੋਏਗਾ ਨਾ ਜਿਹਨਾਂ ਤੁਹਾਡੀ ਬਣਦੀ ਹੈ ਕਿ
ਹੂੰ ਬਿਲਕੁਲ। ਹਾਂਜੀ। ਇੱਦਾਂ ਛੋਟੀ ਛੋਟੀ ਪ੍ਰੋਬਲਮਸ ਨੂੰ ਲੈ ਕੇ ਪੇਰੈਂਟਸ ਨੂੰ ਛੱਡਣਾ, ਘਰ-ਬਾਰ ਛੱਡ ਕੇ ਬਾਹਰ ਜਾਣਾ, ਇਹ ਸਭ ਤੋਂ ਵੱਡੀ ਗਲਤੀ ਹੈਗੀ।
ਬਹੁਤ ਵੱਡੀ ਗਲਤੀ ਹੈ, ਕਿਉਂਕਿ ਦੇਖੋ ਪਰਿਵਾਰ
ਇੱਦਾਂ ਦੇ ਸਟੈਪ ਤੁਸੀਂ ਚੱਕਦੇ ਹੀ ਕਿਉਂ ਹੋਗੇ?
ਬਿਲਕੁਲ ਬਿਲਕੁਲ। ਇਹ ਨਾ ਸੋਚੋ ਕਿ ਮੰਗਲ ਸਿੰਘ ਨੇ ਕਿਹਾ ਕਿ ਹਾਂ ਵੀ ਘਰੋਂ ਨਿਕਲ ਜਾਓ। ਨਹੀਂ ਨਹੀਂ ਨਹੀਂ, ਫਾਈਨਲ।
ਨਹੀਂ, ਇਹਨਾਂ ਨੇ ਜਸਟ ਐਗਜ਼ਾਮਪਲ ਦਿੱਤੀ ਹੈ ਵੀ ਇੱਦਾਂ ਤੁਸੀਂ ਕਰ ਸਕਦੇ ਹੋਗੇ।
ਹਾਂ ਹਾਂ, ਜੇ ਕੋਈ ਬਹੁਤ ਵੱਡੀ ਤੁਹਾਨੂੰ ਦਿੱਕਤ ਆ ਰਹੀ ਹੈ ਨਾ, ਘਰ ਦੇ ਵਿੱਚ ਬਹੁਤ ਵੱਡੀ ਦਿੱਕਤ ਆ ਰਹੀ ਹੈ, ਫਿਰ ਤੁਸੀਂ ਆਪਣੇ ਕਿਸੇ ਰਿਸ਼ਤੇਦਾਰ ਨੂੰ ਜ਼ਰੂਰ ਦੱਸੋ ਕਿ ਮੈਂ ਇੱਥੇ ਹਾਂ।
ਹੂੰ ਵੀ ਘੱਟੋ ਘੱਟ ਇੱਕ ਬੰਦੇ ਨੂੰ, ਇੱਕ ਰਿਸ਼ਤੇਦਾਰ ਨੂੰ ਜਾਂ ਇੱਕ ਫਰੈਂਡ ਹੁੰਦੇ ਨੇ, ਅੱਜ ਕੱਲ੍ਹ ਦਾ ਫਰੈਂਡ ਸਰਕਲ 'ਚ ਬਹੁਤ ਜ਼ਿਆਦਾ ਡੀਪਲੀ ਜਾਂਦੇ ਨੇਗੇ।
ਹਾਂ।
ਫਰੈਂਡ ਹੁੰਦੇ ਨੇ, ਕਿਸੇ ਫਰੈਂਡ ਨਾਲ ਸ਼ੇਅਰ ਕਰੋ ਆਪਣੀ ਗੱਲਬਾਤ। ਪੇਰੈਂਟਸ ਨਾਲ ਨਹੀਂ ਕਰਨੀ, ਰਿਸ਼ਤੇਦਾਰ ਨਾਲ ਕਰ ਲਓ, ਕੋਈ ਹੋਰ ਪਰਸਨ ਹੁੰਦਾ ਉਹਦੇ ਨਾਲ ਕਰ ਲਓ।
ਹੂੰ
ਬਟ ਇੱਦਾਂ ਚੁੱਪਚਾਪ ਘਰੋਂ ਚਲੇ ਜਾਣਾ, ਪਿੱਛੋਂ ਪੇਰੈਂਟਸ ਨੂੰ ਟੈਨਸ਼ਨ ਦੇਈ ਜਾਣਾ, ਕਿਉਂਕਿ ਉਹਨਾਂ ਦੇ ਮਨ 'ਚ ਵੀ ਸੌ ਸਵਾਲ ਆਉਂਦੇ ਹੈਗੇ।
ਹੂੰ ਬਿਲਕੁਲ ਬਿਲਕੁਲ ਬਿਲਕੁਲ। ਸੋ ਬੇਨਤੀ ਹੈ ਜੀ, ਤੋ ਇਹ ਆਪਾਂ ਓਵਰਆਲ ਗੱਲ ਕੀਤੀ ਹੈ ਤੇ ਇਸ ਬੱਚੀ ਦੇ ਬਾਰੇ ਬੇਨਤੀ ਹੈ, ਇੱਕ ਵਾਰ ਫਿਰ ਫੋਟੋ ਸਾਂਝੀ ਕਰ ਰਹੇ ਹਾਂ, ਜੇ ਬੱਚੀ ਕਿਤੇ ਵੀ ਮਿਲਦੀ ਹੈ।
ਜੀ।
ਦੇਖੋ ਗੁਰਸਿੱਖ ਬੱਚੀ ਹੈ, ਸਰ ਤੇ ਕੇਸ ਸਜਾਈ ਹੋਈ ਹੈ ਤੇ ਪਲੀਜ਼, ਬਹੁਤ ਸਿਆਣੀ ਬੱਚੀ ਲੱਗ ਰਹੀ ਹੈ।
ਦੇਖਣ 'ਚ ਵੀ ਬਹੁਤ ਹੀ ਮਤਲਬ ਕਿ ਸਿਆਣੇ ਜਿਹੇ ਲੱਗ ਰਹੇ ਨੇਗੇ।
ਕੋਈ ਗੱਲ ਨਹੀਂ, ਚਲੋ ਨਿਆਣ ਮਤ ਕਈ ਵਾਰ ਹੋ ਜਾਂਦੀ ਹੈ ਗਲਤੀ।
ਸੋ ਅਗਰ ਤੁਸੀਂ ਇਹ ਵੀਡੀਓ ਦੇਖ ਰਹੇ ਹੋ ਤਾਂ ਪਲੀਜ਼ ਇੱਕ ਤਰ੍ਹਾਂ ਦੀ ਸਾਡੇ ਵੱਲੋਂ ਵੀ ਰਿਕੁਐਸਟ ਹੈਗੀ, ਆਪਣੇ ਪੇਰੈਂਟਸ ਨਾਲ ਕੰਟੈਕਟ ਕਰੋ ਪਲੀਜ਼, ਆਪਣੇ ਘਰੇ ਵਾਪਸ ਜਾਓ।
ਜੀ ਜੀ ਹਾਂਜੀ, ਤੇ ਹਾਂ
ਉਹ ਕਹਿੰਦੇ ਅਸੀਂ ਤੁਹਾਡੀ ਸਾਰੀ ਗੱਲਬਾਤ, ਜਿਹੜੀ ਵੀ ਤੁਹਾਡੀ ਪੜ੍ਹਾਈ ਨੂੰ ਲੈ ਕੇ ਇਸ਼ੂ ਨੇਗੇ, ਉਹ ਕਹਿੰਦੇ ਸੋਲਵ ਕਰਾਂਗੇ।
ਹਾਂ
ਸੋ ਤੁਸੀਂ ਇੱਕ ਵਾਰ ਉਹਨਾਂ ਨਾਲ ਕੰਟੈਕਟ ਕਰੋ ਜਿੱਥੇ ਵੀ ਤੁਸੀਂ ਹੈਗੇ ਹੋਗੇ।
ਹੂੰ ਬਸ ਇੰਨੀ ਕੁ ਬੇਨਤੀ ਪ੍ਰਵਾਨ ਕਰਨੀ ਸੀ।
ਸੋ ਬਸ ਇੰਨੀ ਕੁ।
ਇੱਕ ਵਾਰ ਫਿਰ ਲਾਸਟ ਫੋਟੋ ਦਿਖਾ ਰਹੇ ਹਾਂ ਤੇ ਬੱਚੀ ਨੂੰ ਜ਼ਰੂਰ ਲੱਭਣ ਦੀ ਕੋਸ਼ਿਸ਼ ਕੀਤੀ ਜਾਵੇ।
ਹਾਂਜੀ।
ਤੇ ਜਿਹੜਾ ਹੈ ਇਹ ਫਰੀਦਕੋਟ ਦੀ ਬੱਚੀ ਰਹਿਣ ਵਾਲੀ ਹੈ, ਪਿੰਡ ਡੱਲੇਵਾਲਾ।
ਜੀ।
ਇਹਨਾਂ ਦੇ ਪਿਤਾ ਜੀ ਦਾ ਨਾਮ ਹੈ ਭਾਈ ਜਸਪਿੰਦਰ ਸਿੰਘ ਜੀ ਤੇ ਇਹ ਗੁਰੂ ਘਰ ਦੇ ਸੇਵਾਦਾਰ ਨੇ।
ਹਾਂਜੀ।
ਤੇ ਜਿਹੜੀ ਪੋਸਟ ਸਾਂਝੀ ਕੀਤੀ ਹੈ ਜਥੇਦਾਰ ਬਲਜੀਤ ਸਿੰਘ ਦਾਦੂਵਾਲ ਜੀ ਨੇ ਕੀਤੀ ਹੈ। ਅਭੀ ਸਾਰੇ ਜਾਣਦੇ ਹੀ ਹੋ ਜੀ ਇਹਨਾਂ ਨੂੰ।
ਹਾਂਜੀ। ਅਗਰ ਕਿਸੇ ਨੂੰ ਵੀ ਇਹ ਬੱਚੀ ਦਿਖਦੀ ਹੈਗੀ ਤਾਂ ਪਲੀਜ਼ ਤੁਸੀਂ ਇਸ ਨੰਬਰ 'ਤੇ ਜ਼ਰੂਰ ਕੰਟੈਕਟ ਕਰਿਓ, ਕਿਉਂਕਿ ਕੋਈ ਛੋਟੀ ਗੱਲ ਨਹੀਂ ਹੈਗੀ।
ਹਾਂਜੀ, ਬਿਲਕੁਲ ਬਿਲਕੁਲ, ਇੱਕ ਨੰਬਰ ਜੀ। ਬਿਲਕੁਲ ਬਿਲਕੁਲ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ।